ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਧਮਰਾਈ ਵਿੱਚ ਬਣੇ ਇੱਕ ਪੁਲ ਦੀ ਸਾਈਡ ਜਿਹੜੀ ਆ ਬਿਲਕੁਲ ਉਸ ਦੇ ਵਿੱਚ ਪਾੜ ਪੈ ਚੁੱਕਾ, ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਲੋਕਾਂ ਦੇ ਅੰਦਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਵਾ ਕਿ ਜੇਕਰ ਇਹ ਪਾੜ ਜਲਦ ਨਾ ਪੂਰਿਆ ਗਿਆ ਤਾਂ ਪਾਣੀ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਦਾਖਲ ਹੋ ਸਕਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਅਸੀਂ ਗੁਰਦਾਸਪੁਰ ਦੇ ਪਿੰਡ ਧਮਰਾਈ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਬੀਤੀ ਰਾਤ ਪੁਲ ਦੇ ਇੱਕ ਸਾਈਡ ਦੇ ਵੱਡਾ ਪਾੜ ਜਿਹੜਾ ਵਾ ਉਹ ਪੈ ਗਿਆ ਹੈਗਾ ਵਾ। ਮਿੱਟੀ ਜਿਹੜੀ ਆ ਬਿਲਕੁਲ ਖੁਰ ਚੁੱਕੀ ਸੀ। ਦੱਸਿਆ ਜਾ ਰਿਹਾ ਕਿ ਬਰਸਾਤ ਜਿਹੜੀ ਆ ਲਗਾਤਾਰ ਹੋ ਰਹੀ ਸੀ, ਜਿਸ ਕਰਕੇ ਵੱਡਾ ਪਾੜ ਜਿਹੜਾ ਵਾ ਪੈ ਗਿਆ। ਫਿਲਹਾਲ ਜਿਹੜੇ ਮੌਕੇ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਨੇ, ਐਸਡੀਓ ਨੇ, ਉਹ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਰਾਹਤ ਕਾਰਜ ਜਿਹੜਾ ਵਾ ਸ਼ੁਰੂ ਕਰ ਦਿੱਤਾ ਗਿਆ ਵਾ। ਜਿਹੜੇ ਹੋਰ ਇਹਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਵਾ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜਲਦ ਇਸ ਨੂੰ ਜਿਹੜਾ ਵਾ ਪੂਰ ਦਿੱਤਾ ਜਾਵੇਗਾ। ਤੇ ਬੀਤੀ ਰਾਤ ਦੀ ਸਾਰੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਮੌਕੇ ਤੇ ਸਰਪੰਚ ਪਹੁੰਚ ਚੁੱਕੇ ਸਨ। ਸਰਪੰਚ ਦੇ ਵੱਲੋਂ ਇਹ ਸਾਰਾ ਜਿਹੜਾ ਵਾ ਕੰਮ ਸ਼ੁਰੂ ਕਰਵਾਇਆ ਗਿਆ ਤਾਂ ਜੋ ਕੋਈ ਜਾਨੀ ਨੁਕਸਾਨ ਜਿਹੜਾ ਵਾ ਨਾ ਹੋਵੇ। ਸਰਪੰਚ ਸਾਹਿਬ, ਦੱਸ ਦਿਓ ਜੀ, ਕਦੋਂ ਇਹ ਪੁਲ ਦਾ ਪਤਾ ਲੱਗਾ ਸੀ ਵੀ ਇੱਥੇ ਪਾੜ ਜਿਹੜਾ ਪੈ ਚੁੱਕਾ?
ਇਹ ਕੱਲ ਸਰ ਦੁਪਹਿਰ 12 ਵਜੇ ਲਗਭਗ ਇੱਥੋਂ ਜਦੋਂ ਆਪਾਂ ਲੰਘ ਰਹੇ ਸੀ ਤੇ ਸਾਨੂੰ ਲੱਗਾ ਵੀ ਉਦੋਂ ਇਹ ਲਗਭਗ ਸ਼ੁਰੂ ਹੋਇਆ ਸੀ ਅਜੇ ਕੰਮ। ਜਦੋਂ 2 ਘੰਟੇ ਬਾਅਦ ਦੁਬਾਰਾ ਆਏ ਆ ਤੇ ਇਹ ਕਾਫੀ ਨੁਕਸਾਨ ਹੋ ਚੁੱਕਾ ਸੀ। ਫਿਰ ਆਪਾਂ ਰਿਕੁਐਸਟ ਜਿਹੜੀ ਹੈ ਐਸਡੀਓ ਸੰਜੀਵ ਸ਼ਰਮਾ ਇਰੀਗੇਸ਼ਨ ਵਿਭਾਗ ਨੂੰ ਕੀਤੀ। ਉਹਨਾਂ ਵੱਲੋਂ ਬੇਨਤੀ ਕੀਤੀ ਗਈ ਵੀ ਇਸ ਪਾਣੀ ਨੂੰ ਫਿਲਹਾਲ ਜਿਹੜਾ ਘਟਵਾਇਆ ਜਾਏ। ਜੇ ਪਾਣੀ ਘਟ ਜਾਏਗਾ ਤੇ ਇੰਨੀ ਖਾਰ ਨਹੀਂ ਲੱਗੇਗੀ, ਨਹੀਂ ਤੇ ਹੋ ਸਕਦਾ ਸੀ ਵੀ ਰਾਤੋਂ ਰਾਤ ਇਹ ਜਿਹੜਾ ਪਾੜ ਜ਼ਿਆਦਾ ਪੈ ਜਾਂਦਾ ਤਾਂ ਔਰ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ।
ਇਹ ਕਿੱਡਾ ਕੁ ਵੱਡਾ ਪਾੜ ਪੈ ਗਿਆ ਵਾ ਤੇ ਇਹਨੂੰ ਹੁਣ ਪੂਰਨ ਦੇ ਲਈ ਕੋਈ ਵਿਭਾਗ ਆਏ ਨਹੀਂ ਇੱਥੇ ਪਹੁੰਚਿਆ?
ਬਿਲਕੁਲ ਸਰ, ਇਹਨੂੰ ਪੂਰਨ ਵਾਸਤੇ ਰਾਤ ਹੀ ਇੱਥੇ ਇਰੀਗੇਸ਼ਨ ਵਿਭਾਗ ਦੇ ਕੁਝ ਮੁਲਾਜ਼ਮ ਆ ਗਏ ਸੀ, ਜਿਨ੍ਹਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਇਹ ਸਵੇਰ 6 ਵਜੇ ਆਪਾਂ ਕੰਮ ਸ਼ੁਰੂ ਕਰ ਦਾਂਗੇ। ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ, ਇਹਨਾਂ ਨੇ ਆਪਣਾ ਪੱਥਰ ਵਗੈਰਾ ਸਾਰਾ ਕੁਝ ਲੈਣ ਦਾ ਤੇ ਕੰਮ ਸ਼ੁਰੂ ਹੋ ਰਿਹਾ ਹੁਣ।
ਇੱਥੇ ਇੱਕ ਵੱਡਾ ਪੁਲ, ਲੋਹੇ ਦਾ ਪੁਲ ਵੀ ਬਣਿਆ ਹੈਗਾ ਵਾ, ਉਹਨੂੰ ਕਿਉਂ ਨਹੀਂ ਚਾਲੂ ਕੀਤਾ ਗਿਆ? ਕੀ ਕਾਰਨ ਮੰਨਦੇ ਵੀ ਕਿਉਂ ਨਹੀਂ ਚਾਲੂ ਕੀਤਾ ਤੇ ਕਿਹੜੇ ਕਿਹੜੇ ਮਹਿਕਮੇ ਦਾ ਗਏ?
ਸਰ, ਇਹ ਕਾਰਨ ਤਾਂ ਨਹੀਂ ਅਸੀਂ ਦੱਸ ਸਕਦੇ, PWD ਦੇ ਅੰਡਰ, ਮਹਿਕਮੇ ਦੇ ਅੰਦਰ ਆਉਂਦਾ ਇਹ। ਜਿਹੜਾ ਐਸਡੀਓ ਸਾਹਿਬ ਇਹਨਾਂ ਦੇ ਰਾਘਵ ਖਜੂਰੀਆ ਜੀ ਆ। ਇੱਕ ਤੇ ਪੁਲ ਜਦੋਂ ਬਣਾਇਆ, ਇਹ ਅਧੂਰਾ ਕੰਮ ਕੀਤਾ ਗਿਆ। ਅਜੇ ਤੱਕ ਤੁਸੀਂ ਉੱਥੋਂ ਘੱਟੋ ਘੱਟ ਇਹਦੀ ਜਿਹੜੇ ਸ਼ਾਟ ਲਓ ਵੀ ਨਾ ਤੇ ਪੁਲ ਦੀਆਂ ਇਹ ਅਪਰੋਚਾਂ ਤਿਆਰ ਕੀਤੀਆਂ ਗਈਆਂ ਅਜੇ ਤੱਕ। ਜਿਹੜੇ ਲੋਕਲ ਪਿੰਡਾਂ ਦੇ ਲਿੰਕ ਰੋਡ ਚੜ੍ਹਨੇ ਆ, ਉਹਨਾਂ ਦੇ ਵੀ ਇੰਨੀ ਖਸਤਾ ਹਾਲ ਆ ਵੀ ਟੋਏ ਦੇਖੋ ਵੀ 15-15 20 ਫੁੱਟ ਦੇ ਟੋਏ ਹੋਏ ਆ। ਟ੍ਰੈਫਿਕ ਇੰਨੀ ਕੁ ਹੈਵੀ ਆਉਂਦੀ ਇਸ ਰੋਡ ਤੇ, ਜਿਸ ਕਰਕੇ ਇਹ ਜਿਹੜਾ ਪੁਰਾਣਾ ਪੁਲ ਸੀ ਇਹ ਝਾਲ ਨਹੀਂ ਚੱਲ ਸਕਦਾ ਉਹਦੀ। ਉਸ ਪੁਲ ਨੂੰ ਲਗਭਗ ਇਹਨਾਂ 6 ਮਹੀਨੇ ਤੋਂ ਬੰਦ ਪਿਆ ਹੋਇਆ, ਜਨਵਰੀ ਮਹੀਨੇ ਤੋਂ ਇਹਨਾਂ ਬੰਦ ਕੀਤਾ ਹੋਇਆ ਸੀ, ਜਿਹੜਾ ਨਹੀਂ ਚੱਲ ਰਿਹਾ। ਕੱਲ ਰਾਤ ਨੂੰ ਜਦੋਂ ਸਾਨੂੰ ਲੱਗਾ ਵੀ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ, ਅਸੀਂ ਆਪਣੇ ਲੈਵਲ ਤੇ ਇਸ ਪੁਲ ਨੂੰ ਜਿਹੜਾ ਜੀਸੀਬੀ ਲਿਆ ਕੇ ਉਹਨੂੰ ਖੋਲ੍ਹਿਆ ਗਿਆ।
ਨਹੀਂ, ਲੇਕਿਨ ਜਦੋਂ ਤੁਸੀਂ ਕਹਿ ਰਹੇ ਵੀ ਉਹ ਆਪਣੇ ਤੌਰ ਤੇ ਖੋਲ੍ਹਿਆ ਗਿਆ, ਉਦੋਂ PWD ਅਧਿਕਾਰੀ ਨੇ ਗੱਲ ਨਹੀਂ ਕੀਤੀ ਵੀ ਇਹਨੂੰ ਖੋਲ੍ਹਿਆ ਜਾਵੇ? ਉਹਨਾਂ ਦਾ ਕੀ ਜਵਾਬ ਸੀਗਾ?
ਬਿਲਕੁਲ ਸਰ, ਉਸ ਟਾਈਮ ਆਪਾਂ ਪਹਿਲੇ ਐਸਡੀਓ ਸਾਹਿਬ ਨਾਲ ਗੱਲ ਕੀਤੀ ਹੈ, ਜਿਨ੍ਹਾਂ ਨੇ ਐਸਡੀਓ ਸਾਹਿਬ ਨਾਲ ਗੱਲ ਕੀਤੀ ਪਹਿਲੇ ਤੇ ਜਦੋਂ ਮੈਂ 2 ਵਜੇ ਮੈਸੇਜ ਕੀਤਾ, ਉਹਨਾਂ ਨੇ ਮੈਨੂੰ ਮੈਸੇਜ ਭੇਜਤਾ ਮੈਂ ਕੋਰਟ ਵਿੱਚ ਆ। ਸਾਡਾ ਜਿਹੜਾ ਇੱਕ ਗਗਨ ਹੈ ਕੋਈ, ਉਹਨਾਂ ਦਾ ਨਾਂ ਦਾ ਕੋਈ ਪਤਾ ਨਹੀਂ ਜਈ ਹੈ ਜਾਂ ਕੌਣ ਹੈ, ਮੈਨੂੰ ਉਹਨਾਂ ਦਾ ਨੰਬਰ ਦਿੱਤਾ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ ਤੇ ਉਹ ਕਾਰਵਾਈ ਕਰਨਗੇ। ਪਰ ਉਹਨਾਂ ਨੂੰ ਜਦੋਂ ਵਾਰ-ਵਾਰ ਫੋਨ ਕੀਤਾ, ਉਹਨਾਂ ਨੇ ਫੋਨ ਪਿਕ ਨਾ ਕੀਤਾ। ਫਿਰ ਸ਼ਾਮ ਨੂੰ ਜਦੋਂ 4 ਤੋਂ 5 ਵਜੇ ਤੱਕ ਲਗਭਗ ਐਸਡੀਓ ਸਾਹਿਬ ਨਾਲ ਗੱਲ ਕੀਤੀ ਹੈ, ਇਹਨਾਂ ਨਾਲ ਗੱਲ ਕੀਤੀ ਹੈ ਵੀ ਇਹ ਪੁਲ ਜਿਹੜਾ ਜੇ ਬੰਦ ਨਾ ਕੀਤਾ ਗਿਆ ਤਾਂ ਇੱਥੇ ਨੁਕਸਾਨ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਵੀ ਸਾਨੂੰ ਜਿਹੜੇ ਕੋਈ ਵੀ ਸਾਧਨ ਨਹੀਂ ਮਿਲ ਰਿਹਾ, ਨਾ ਹੈਡਰਾ ਮਿਲ ਰਿਹਾ, ਅਸੀਂ ਸੁਬਾਹ ਕਰਾਂਗੇ। ਪਰ ਸੁਬਾਹ ਤੱਕ ਹੋ ਸਕਦਾ ਵੀ ਜੇ ਪੁਲ ਨਾ ਚਾਲੂ, ਇੱਥੋਂ ਟ੍ਰੈਫਿਕ ਚੱਲ ਜਾਂਦੀ, ਰਾਤ ਨੂੰ ਕੋਈ ਨੁਕਸਾਨ ਵੱਡਾ ਵੀ ਹਾਦਸਾ ਹੋ ਸਕਦਾ ਹੈ। ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਪੁਲ ਖੋਲ੍ਹ ਦੇਣ ਲੱਗੇ ਆ, ਇਹਦੇ ਜ਼ਿੰਮੇਵਾਰ ਤੁਸੀਂ।
ਨਹੀਂ, ਤੁਹਾਨੂੰ ਸਾਰਾ ਕੁਝ ਮਿਲ ਗਿਆ ਖੋਲ੍ਹਣ ਵਾਸਤੇ, ਲੇਕਿਨ ਉਹ ਕਹਿੰਦੇ ਹਾਈਡਰਾ ਨਹੀਂ ਮਿਲ ਰਿਹਾ ਜਾਂ ਕੋਈ ਮੰਨਦੇ ਵੀ ਜੇ ਨੁਕਸਾਨ ਹੋ ਜਾਂਦਾ ਫਿਰ ਉਹਨਾਂ ਨੇ ਆਉਣਾ ਸੀਗਾ।
ਬਿਲਕੁਲ ਸਰ, ਬਿਲਕੁਲ। ਇਹ ਮਹਿਕਮਾ ਜਿਹੜਾ ਸੁਸਤ ਹੋਇਆ ਪਿਆ, ਸੁੱਤਾ ਹੈ ਜਿਹੜਾ, ਉਹਦੀਆਂ ਅੱਖਾਂ ਨਹੀਂ ਖੁੱਲ ਰਹੀਆਂ। ਇੱਥੋਂ ਤੁਸੀਂ ਵੀ ਦੇਖੋ, ਸਾਈਡਾਂ ਦੇ ਅਪਰੋਚਾਂ ਦੇ ਵੀ ਹਾਲਾਤ ਦੇਖੋ, ਇੱਧਰਲੇ ਪਾਸੇ ਜਾਂ ਚੜ੍ਹਦੇ ਪਾਸੇ ਵੀ ਨਜ਼ਰ ਮਾਰੋ ਤੇ ਕੋਈ ਵੀ ਨੁਕਸਾਨ ਹੋ ਸਕਦਾ। ਇਹਦੀ ਸੇਫਟੀ ਵਾਰ ਕੋਈ ਵੀ ਅਜੇ ਤੱਕ ਨਹੀਂ ਲਾਈ।
ਲੱਗਦਾ ਵੱਡੀ ਲਾਪਰਵਾਹੀ ਹੈ PWD ਮਹਿਕਮੇ ਦੀ।
ਬਿਲਕੁਲ ਸਰ, ਇਹ ਲਾਪਰਵਾਹੀ ਬਹੁਤ ਵੱਡੀ ਆ। ਇਹ ਪਹਿਲੇ ਵੀ ਇੱਥੇ ਜਿਹੜਾ ਇੱਥੋਂ ਇਸ ਸਾਈਡ ਜਿਹੜੀ ਹੈ, ਇਹ ਜਿਹੜੀ ਅਪਰੋਚ ਹੀ ਇਹ ਜਿਹੜੀਆਂ ਨਹੀਂ ਬੰਨਣ ਕਰਕੇ ਇੱਥੇ 2-3 ਵਾਰੀ ਟਰਾਲੀਆਂ ਜਿਹੜੀਆਂ ਪਲਟੀਆਂ।
ਕਿਹੜੇ ਐਕਸੀਅਨ ਨੇ ਜਿਹੜੇ PWD ਦੇ ਹੈਗੇ ਜਿਹੜੇ ਉਹਨਾਂ ਨੂੰ?
ਸਰ, ਐਕਸੀਨ ਬਾਰੇ ਮੈਨੂੰ ਨੌਲੇਜ ਨਹੀਂ ਹੈ। ਜਿਹੜੇ SDO ਸਾਹਿਬ ਹੈ ਉਹ ਰਾਘਵ ਖਜੂਰੀਆ ਜੀ ਆ।
ਮਤਲਬ ਤੁਹਾਡੀ ਗੱਲ ਦੀ ਸੁਣਵਾਈ, ਤੁਸੀਂ ਸਰਪੰਚ ਹੋ ਮੋਤਬਰ, ਤੁਹਾਡੀ ਵੀ ਸੁਣਵਾਈ ਨਹੀਂ ਕੀਤੀ ਗਈ?
ਨਹੀਂ, ਬਿਲਕੁਲ ਸਰ, ਬਿਲਕੁਲ ਨਹੀਂ। ਉਸ ਤੋਂ ਬਾਅਦ ਸ਼ਾਮ ਨੂੰ ਸਗੋਂ SDO ਸਾਹਿਬ ਨੂੰ ਮੈਂ ਬੇਨਤੀ ਕੀਤੀ ਤਾਂ ਉਹਨਾਂ ਨੂੰ ਵੀ ਮੈਂ ਕਹਿ ਦਿੱਤਾ ਵੀ ਰਸਤਾ ਖੋਲ੍ਹ ਦੇਣਗੇ। SDM ਸਾਹਿਬ ਸਗੋਂ ਸੁਬਾਹ ਇੱਥੇ ਹੋ ਕੇ ਵੀ ਗਏ ਆ, ਪਰ SDO ਅਜੇ ਤੱਕ ਮੇਰੇ ਨਾਲ ਕੰਟੈਕਟ ਕੋਈ ਨਹੀਂ ਹੋਇਆ।
ਬਿਲਕੁਲ, ਤੁਸੀਂ ਵੇਖਿਆ ਕਿ ਪਿੰਡ ਵਾਸੀ ਨੇ, ਸਰਪੰਚ ਸਾਹਿਬ ਨੇ ਪਿੰਡ ਦੇ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਉਸੇ ਵੇਲੇ ਸੂਚਨਾ ਦੇ ਦਿੱਤੀ ਗਈ ਸੀ ਕਿ ਇਹ ਜਿਹੜਾ ਪਾੜ ਹੈ, ਜਿਹੜਾ ਛੋਟਾ ਪੁਲ ਹੈਗਾ, ਉਹਦੇ ਵਿੱਚ ਪਾੜ ਪੈ ਚੁੱਕਾ ਵਾ, ਇਸ ਲਈ ਵੱਡਾ ਪੁਲ ਖੋਲ੍ਹਿਆ ਜਾਵੇ। ਲੇਕਿਨ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਨੇ ਇੱਥੇ ਪਹੁੰਚ ਕੇ ਇਸ ਪੁਲ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਤੋਂ ਬਾਅਦ ਸਰਪੰਚ ਨੇ ਆਪਣੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਇਸ ਵੱਡੇ ਪੁਲ ਨੂੰ ਖੋਲ੍ਹਿਆ ਵਾ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਆ ਉਹ ਕੀਤੀ ਜਾ ਸਕੇ। ਨਹਿਰੀ ਵਿਭਾਗ ਦੇ ਜਿਹੜੇ SDO ਹੈਗੇ ਨੇ ਸੰਜੀਵ, ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਵੀ ਗੱਲਬਾਤ ਕਰ ਰਹੇ ਆ ਕਿਉਂਕਿ ਉਹ ਕੱਲ ਰਾਤ ਤੋਂ ਹੀ ਇੱਥੇ ਪਹੁੰਚ ਕੇ ਜਿਹੜਾ ਵਾ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ, ਇਹਨੂੰ ਪਾੜ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਜਾ ਰਹੀ ਆ। ਇਹ ਸਰ ਦੱਸ ਦਿਓ ਜੀ, ਜਿਸ ਤਰ੍ਹਾਂ ਕਿ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਤਾਂ ਰਾਤ ਦੇ ਇੱਥੇ ਪਹੁੰਚ ਗਏ ਹੋ ਨਹਿਰੀ ਵਿਭਾਗ ਦੇ, ਲੇਕਿਨ PWD ਦੇ ਅਧਿਕਾਰੀ ਜਿਹੜੇ ਇੱਥੇ ਨਹੀਂ ਪਹੁੰਚੇ ਹੈਗੇ।
ਉਹ ਉਹਨਾਂ ਦਾ ਤੇ ਐਂਡ ਆਪਣੇ ਐਂਡ ਨਾਲ ਕੋਈ ਹੈ ਨਹੀਂ ਇਹ ਨਾਤਾ, ਉਹਨਾਂ ਦਾ ਪੁੱਲ ਹੀ ਆ। ਉਹਨਾਂ ਨੇ ਰਾਤੀ ਹੁਣ ਸਰਪੰਚ ਸਾਹਿਬ ਨੇ ਨਾਲ ਹੋ ਕੇ ਖੁਲਵਾਤਾ ਸੀ। ਬਾਕੀ ਆਪਣੇ ਜਿਹੜਾ ਆਪਣਾ ਇਰੀਗੇਸ਼ਨ ਡਿਪਾਰਟਮੈਂਟ ਆ, ਅਸੀਂ ਤੇ ਰਾਤ ਦੇ ਇੱਥੇ ਹੀ ਆਪਾਂ ਕਰ ਰਹੇ ਹਾਂ, ਪਲੱਗ ਕਰ ਰਹੇ ਹਾਂ। ਤੁਹਾਡੇ ਸਾਹਮਣੇ ਪੱਥਰ ਵੀ ਆ ਗਿਆ ਵਾ, ਵਾਇਰ ਆ ਰਹੀ ਹੈ, ਲੇਬਰ ਸਾਰੀ ਆ ਗਈ ਹੈ। ਇਹਨਾਂ ਨੇ ਕਰੇਟ ਲਾ ਕੇ ਤੇ ਆਪਣਾ ਇਹ ਬੰਦ ਕਰ ਦੇਣਾ। ਕੱਲ੍ਹ ਪਰਸੋਂ ਤੱਕ ਆਪਾਂ ਪੂਰਾ ਫਾਈਨਲ ਕਰ ਦੇਣਾ।
ਕਾਰਨ ਕੀ ਮੰਨਦੇ ਹੋ ਪੁਲ ਦਾ ਰੁੜਨ ਦਾ ਵੀ, ਜਾਂ ਬਾਰਿਸ਼ ਜ਼ਿਆਦਾ ਹੋਈ ਹੈ ਜਾਂ ਮਿੱਟੀ ਖੁਰ ਗਈ ਹੈਗੀ ਹੈ?
ਬਰਸਾਤੀ ਸੀਜ਼ਨ ਵੀ ਆ, ਪਲੱਸ ਫੁੱਲ ਸਪਲਾਈ 'ਚ ਨਹਿਰ ਵੀ ਚੱਲਦੀ ਪਈ ਆ। ਉਸ ਤਰ੍ਹਾਂ ਪਿੰਡ ਵਾਲੇ ਵੀ ਦੱਸ ਰਹੇ ਆ ਕਿ ਇਹ ਪੁੱਲ ਛੋਟਾ ਵਾ, ਇੱਥੋਂ ਟ੍ਰੈਫਿਕ ਬਹੁਤ ਜ਼ਿਆਦਾ ਹੈਵੀ ਗੁਜ਼ਰਦੀ ਆ, ਉਹਦੇ ਨਾਲ ਵੀ ਥੋੜ੍ਹਾ ਜਿਹਾ ਬੈੱਡ ਸੈਟਲ ਹੋਇਆ ਵਾ, ਉਹਦਾ ਵੀ ਰੀਜ਼ਨ ਆਪਾਂ ਮੰਨ ਸਕਦੇ ਹਾਂ ਥੋੜ੍ਹਾ ਜਿਹਾ। ਮਗਰ ਉਹ B&R ਵਾਲਿਆਂ ਨੇ ਤੋਂ ਪੁੱਲ ਅਪਸਟਰੀਮ 'ਤੇ ਆ, ਪਤਾ ਨਹੀਂ ਕਿਉਂ ਨਹੀਂ ਖੋਲ੍ਹਿਆ, ਕੀ ਉਹਨਾਂ ਦਾ ਕੋਈ ਟੈਕਨੀਕਲ ਰੀਜ਼ਨ ਹੋਏਗਾ, ਮਗਰ ਉਹ ਕੱਲ੍ਹ ਦਾ ਚੱਲ ਰਿਹਾ, ਹੁਣ ਕੋਈ ਪ੍ਰੋਬਲਮ ਨਹੀਂ।
ਮਤਲਬ ਇਹ ਕਿਹਨਾਂ ਨੇ ਸਿਫਾਰਿਸ਼ ਕੀਤੀ ਹੈ ਵੀ ਜਿਹੜਾ ਪੁਲ ਖੋਲ੍ਹ ਦਿੱਤਾ ਜਾਵੇ ਜਾਂ ਪਿੰਡ ਵਾਸੀਆਂ ਨੇ ਆਪਣੇ ਤੌਰ ਤੇ ਖੋਲ੍ਹਿਆ?
ਸਿਫਾਰਿਸ਼ ਤੇ ਨਹੀਂ ਕੀਤੀ, ਉਹ ਰਸਤਾ ਬੰਦ ਹੋ ਗਿਆ ਜਿਹੜਾ ਡਾਊਨ ਸਟਰੀਮ ਜਿੱਥੇ ਆਪਾਂ ਖੜ੍ਹੇ ਹਾਂ, ਇਹ ਪੁੱਲ ਬੰਦ ਹੋ ਗਿਆ, ਇਹਨੂੰ ਬੰਦ ਕਰਨਾ ਹੀ ਪੈਣਾ ਸੀ, ਨਾ ਕਰਦੇ ਤੇ ਕੋਈ ਮਿਸ ਹੈਪਨਿੰਗ ਹੋ ਸਕਦੀ ਸੀ। ਤੇ ਉਹ ਕੱਲ੍ਹ ਦਾ ਖੋਲ੍ਹ ਦਿੱਤਾ ਉਹਨਾਂ ਵੱਲੋਂ ਤੇ ਚੱਲ ਰਿਹਾ, ਉਹ ਠੀਕ ਹੈਗਾ।
ਹੁਣ ਇਹ ਜਿਹੜਾ ਪਾੜ ਪਿਆ ਹੈਗਾ ਇਹ ਕਦੋਂ ਤੱਕ ਮੁਕੰਮਲ ਹੋ ਜਾਏਗਾ ਤੁਹਾਡੇ ਵੱਲੋਂ?
ਇਹ ਪਾੜ ਜਿਹੜਾ ਵਾ ਲਗਭਗ ਅੱਜ ਫਰਾਈਡੇ ਹੈਗਾ, ਮੰਡੇ ਤੱਕ ਹੋ ਜਾਏਗਾ, ਮੰਡੇ ਤੱਕ ਕਰ ਦਾਂਗੇ।
ਬਿਲਕੁਲ, ਇਹ ਸਨ ਨਹਿਰੀ ਵਿਭਾਗ ਦੇ ਐਸਡੀਓ ਸੰਜੀਵ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਦੋਂ ਰਾਤ ਉਹਨਾਂ ਨੂੰ ਪਤਾ ਲੱਗਾ ਕਿ ਇਹ ਪਾੜ ਪਿਆ ਹੈਗਾ ਤਾਂ ਉਸੇ ਵੇਲੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਇਸ ਪਾੜ ਨੂੰ ਪੂਰਨ ਦੀ ਜਿਹੜੀ ਹੈ ਕੰਮ ਜਿਹੜਾ ਵਾ ਸ਼ੁਰੂ ਕਰਵਾ ਦਿੱਤਾ ਗਿਆ ਤੇ 2-3 ਦੇ ਅੰਦਰ ਅੰਦਰ ਇਹ ਪਾੜ ਜਿਹੜਾ ਵਾ ਪੂਰਾ ਕਰ ਦਿੱਤਾ ਜਾਵੇਗਾ ਤਾਂ ਜੋ ਕੋਈ ਵੀ ਜਾਨੀ ਨੁਕਸਾਨ ਜਿਹੜਾ ਨਾ ਹੋਵੇ। ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਇਸ ਦੇ ਵਿੱਚ ਵੱਡੀ ਲਾਪਰਵਾਹੀ ਜਿਹੜੀ ਹੈਗੀ ਆ ਉਹ PWD ਦੇ ਮਹਿਕਮੇ ਦੀ ਹੈਗੀ ਆ। ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਉਹ ਵੱਡੇ ਪੁਲ ਨੂੰ ਖੋਲ੍ਹਣ ਨਹੀਂ ਆਏ ਅਤੇ ਹਾਦਸੇ ਦਾ ਇੰਤਜ਼ਾਰ ਕਰਦੇ ਰਹੇ ਨੇ ਤੇ ਫਿਲਹਾਲ ਹੁਣ ਕਿਹਾ ਜਾ ਰਿਹਾ ਕਿ ਜਲਦ ਇਸ ਪਾੜ ਨੂੰ ਪੂਰ ਦਿੱਤਾ ਜਾਵੇਗਾ ਤਾਂ ਜੋ ਪਿੰਡ ਵਾਸੀਆਂ ਨੂੰ ਰਾਹਤ ਮਿਲ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।